ਜੈ ਹਿੰਦ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਂਦੇ ਆ ਹਾਈ ਜੰਪ। ਲਓ ਜੀ, ਇਹ ਨਵੇਂ ਜਵਾਕਾਂ ਦਾ ਜੰਪ ਆ ਜੀ। ਅੱਜ ਤੁਹਾਨੂੰ ਸ਼ਾਇਦ ਇਹਦੇ ਵਿੱਚ ਫਨੀ ਕਲਿੱਪਸ ਮਿਲ ਜਾਣਗੀਆਂ ਕੁਝ, ਕਿਉਂਕਿ ਇਹਨਾਂ ਬੱਚਿਆਂ ਨੂੰ ਜਦੋਂ ਪਹਿਲੀ ਵਾਰ ਜੰਪ ਲਗਾਉਂਦੇ ਨਾ, ਉਦੋਂ ਥੋੜ੍ਹੀਆਂ ਬਹੁਤ ਉਹ ਹੁੰਦਾ ਹੈ। ਠੀਕ ਠੀਕ। ਇਹ ਆਪਣਾ ਉਹ ਬੈਚ ਹੈ ਜਿਹੜਾ ਦੋ ਹਜ਼ਾਰ ਛੱਬੀ ਦੇ ਲਈ ਤਿਆਰੀ ਕਰ ਰਹੇ ਨੇ ਹੁਣ ਪੰਜਾਬ ਪੁਲਿਸ ਦੀ। ਤੁਸੀਂ ਵੀ ਆ ਕੇ ਕਰ ਸਕਦੇ ਹੋ। ਹੁਣ ਆਪਣਾ ਜਿਹੜਾ ਆਹ ਵਾਲਾ ਬੈਚ ਹੈ, ਠੀਕ ਹੈ ਜੀ, ਇਹ ਵਾਲਾ ਹੈਗਾ ਦੋ ਹਜ਼ਾਰ ਪੱਚੀ ਵਾਲਾ ਬੈਚ, ਇੱਧਰ ਵਾਲਾ ਹੈਗਾ ਦੋ ਹਜ਼ਾਰ ਛੱਬੀ ਵਾਲਾ ਬੈਚ। ਉਹ ਕੁੜੀਆਂ ਬੈਠੀਆਂ ਦੇਖੋ ਦੋ ਹਜ਼ਾਰ ਛੱਬੀ ਵਾਲੀਆਂ, ਠੀਕ ਹੈ। ਤੇ ਇਹ ਇਹ ਠੀਕ ਹੈ, ਤਾਂ ਹੀ ਕਹਿਣਾ ਜਿਵੇਂ ਤੁਹਾਡਾ weight ਜ਼ਿਆਦਾ ਹੈ ਤਾਂ ਤੁਸੀਂ ਪਹਿਲਾਂ ਅਕੈਡਮੀ ਜੁਆਇਨ ਕਰੋ ਤਾਂ ਕਿ ਤੁਸੀਂ ਫਿੱਟ ਹੋ ਸਕੋ ਫਿਜ਼ੀਕਲੀ ਤੇ ਐਗਜ਼ਾਮ ਦੇ ਲਈ।
ਉਹ ਕੋਈ ਸਟੰਟ ਤਾਂ ਕਰ ਦੇ, ਪੁੱਠਾ ਮਾਰ ਦੇ।
ਮਾਰ ਯਾਰ, ਮਾਰ ਦਿੰਦਾ।
ਇੱਥੋਂ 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 ਸਿੱਧਾ ਨਹੀਂ, ਇੱਥੋਂ ਇੰਨਾ ਕੁ।
ਸਭ ਤੋਂ ਵੱਡੀ ਗੱਲ, ਤੁਹਾਡੇ ਬੱਚੇ ਨਸ਼ਿਆਂ ਤੋਂ ਦੂਰ ਰਹਿੰਦੇ ਨੇ, ਰੂਲਸ ਰੈਗੂਲੇਸ਼ਨ ਦੇ ਅੰਡਰ ਰਹਿੰਦੇ ਨੇ।
ਚੱਲ ਸਿੰਘ।
ਜਿਵੇਂ ਦਾ ਤੁਸੀਂ ਉਹਨਾਂ ਨੂੰ ਚਾਹੁੰਦੇ ਹੋ ਵੀ ਸਾਡੇ ਬੱਚੇ ਦੇ ਵਿੱਚ ਆਦਤਾਂ ਹੋਣ ਚੰਗੀਆਂ ਚੰਗੀਆਂ, ਤਾਂ ਉਹ ਸਾਰੀਆਂ ਚੰਗੀਆਂ ਆਦਤਾਂ ਆਪਾਂ ਅਕੈਡਮੀ ਦੇ ਵਿੱਚ ਬੱਚਿਆਂ ਨੂੰ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਵੱਡੀ ਗੱਲ, ਅਕੈਡਮੀ ਦੇ ਵਿੱਚ ਫੋਨ ਨੂੰ ਲੈ ਕੇ ਬੱਚੇ ਦੇ ਵਿੱਚ ਬਹੁਤ ਜ਼ਿਆਦਾ ਡਿਸਪਲਿਨ ਆ ਜਾਂਦਾ ਹੈ। ਦੂਸਰਾ, ਸਟੱਡੀ ਨੂੰ ਲੈ ਕੇ ਸੈਲਫ ਸਟੱਡੀ ਦੀ ਬੱਚੇ ਨੂੰ ਆਦਤ ਪੈ ਜਾਂਦੀ ਆ। ਤੀਸਰਾ, ਜੇ ਤੁਹਾਡਾ ਬੱਚਾ ਇੱਧਰ ਉੱਧਰ ਬਾਹਰ ਬੂਹਰ ਘੁੰਮਦਾ, ਤੁਹਾਡੀ ਗੱਲਾਂ ਨਹੀਂ ਮੰਨਦਾ ਹੈਗਾ, ਤਾਂ ਉਹਦੇ ਇੱਕ ਬੱਚਾ ਰੂਲਸ ਰੈਗੂਲੇਸ਼ਨ ਦੇ ਅੰਡਰ ਰਹਿ ਕੇ ਉਹ ਚੀਜ਼ਾਂ ਸਿੱਖ ਪਾਉਂਦਾ ਹੈ ਕਿ ਮੇਰੀ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਕੰਮ ਆਉਣ ਵਾਲੀਆਂ ਤੇ ਜੇ ਮੈਂ ਇਹਨਾਂ ਨੂੰ ਫੋਲੋ ਕਰਦਾ ਹਾਂ ਤਾਂ ਮੈਂ ਜ਼ਿੰਦਗੀ 'ਚ ਅੱਗੇ ਵਧ ਸਕਦਾ ਹਾਂ। ਆਪਣੇ ਕੋਲ ਰਹਿਣ ਸਹਿਣ ਦੇ ਲਈ ਹੋਸਟਲ ਦੇਖ ਲਓ ਜੀ, ਬਿਲਕੁਲ ਗਰਾਊਂਡ ਦੇ ਨਾਲ ਹੋਸਟਲ।
ਚਲੋ ਜੀ। ਸਰ ਜੀ, ਤੁਹਾਡਾ ਹੇਅਰ ਸਟਾਈਲਿਸਟ ਨੇ ਸਿੱਟਦਾ ਮੈਂ।
ਇਹ ਦੁਬਾਰਾ ਚੱਲ, ਦੁਬਾਰਾ ਚੱਲ।
ਭਾਈ ਤਿੰਨ ਤੇ ਸੀਗਾ, ਤਿੰਨ ਤੇ।
ਠੀਕ ਹੈ ਜੀ,
ਏ
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਚਲਾ ਚੱਕਰ ਲਾਈ ਯਾਰ।
ਤੁਸੀਂ ਵੀ ਚਾਹੁੰਦੇ ਹੋ ਤੁਹਾਡੇ ਬੱਚੇ ਫਿਜ਼ੀਕਲੀ ਤੌਰ ਤੇ ਫਿੱਟ ਹੋਣ ਤੇ ਨਸ਼ਿਆਂ ਤੋਂ ਦੂਰ ਰਹਿਣ, ਸਰਕਾਰੀ ਨੌਕਰੀ ਵੱਲ ਉਹ ਬੱਚੇ ਰੁਝਾਨ ਕਰਨ, ਤਾਂ ਤਾਂ ਜ਼ਰੂਰ ਜੁਆਇਨ ਕਰੋ। ਬਾਕੀ ਨੀਚੇ ਤਾਂ ਨੰਬਰ ਦਿੱਤਾ ਹੋਇਆ ਮੈਂ, ਉਹਦੇ ਤੁਸੀਂ ਕਾਲ ਕਰੀ ਕਰਕੇ ਮੈਸੇਜ ਕਰ ਸਕਦੇ ਹੋ। ਹਾਂਜੀ, ਇੱਕ ਵੌਇਸ ਹੋਰ ਲਾਸਟ।
ਇੱਕ ਵਾਰੀ ਹੋਰ।
ਓਏ ਓਏ, ਚਾਰ ਚਾਰ ਤੇ ਕਰ, ਜ਼ਿਆਦਾ ਨਾ ਕਰ, ਜ਼ਿਆਦਾ ਨਾ ਕਰ ਬੱਚੇ,
ਉਹ ਡਾਊਨ ਕਰ ਉਧਰੋਂ।
ਤੂੰ ਤਾਂ ਲਾ ਲੈਣਾ, ਬਾਕੀਆਂ ਨੇ।
ਆਏ ਵੀ ਲਾਏ ਨੇ ਸਭ ਤੋਂ ਪਿਆ ਨਹੀਂ ਤੈਨੂੰ ਤਾਂ ਕਿਹਾ ਹੀ ਮੈਂ।
ਪਾਈਆ ਦਾ ਤਾਂ ਹੈ।
ਤੇ ਦੂਸਰਾ, ਜਿਵੇਂ ਹੁਣ ਆਪਣੇ ਕੋਲ ਬੱਚੇ ਆ ਰਹੇ ਨੇ ਜਿਹੜੇ ਪੰਜਾਬ ਪੁਲਿਸ ਦੋ ਹਜ਼ਾਰ ਪੱਚੀ ਵਾਲੇ ਸੀਗੇ, ਜਿਹੜੇ ਬੱਚੇ ਤੁਹਾਨੂੰ ਦਿਖਾਇਆ ਜਿਵੇਂ ਹਨਾ, ਸਾਰੇ ਆਹ ਵਾਲੇ ਜਿਵੇਂ ਘੁੰਮ ਰਹੇ ਸਾਰੇ ਇੱਧਰ, ਤੇ ਇਹ ਵਾਲੇ ਬੱਚੇ ਜਿਵੇਂ ਇਹਨਾਂ ਦੇ ਅੱਸੀ ਪਲੱਸ ਨੰਬਰ ਨੇ ਸਾਰਿਆਂ ਦੇ ਪੰਜਾਬ ਪੁਲਿਸ ਦੇ ਪੇਪਰ ਦੇ ਵਿੱਚੋਂ, ਤੇ ਇਹ ਵਾਲੇ ਬੱਚੇ ਜਿਨ੍ਹਾਂ ਨੇ ਹਲੇ ਤਿਆਰੀ ਕਰਨੀ ਸ਼ੁਰੂ, ਤਾਂ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈ, ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ।
ਗੱਭਰੂ।
ਤੇ ਨਾਲ ਬੱਚੇ ਜਿਹੜੇ ਰੂਮ 'ਚ ਰਹਿੰਦੇ ਨੇ, ਫਿਰ ਉਹ ਦੱਸਦੇ ਨੇ ਹਨਾ, ਇੱਦਾਂ ਸਟੱਡੀ ਕਰੋ, ਇੱਥੋਂ ਪੜ੍ਹਿਆ ਸੀਗਾ ਮੈਂ, ਇਹ ਸੀ ਉਹ ਸੀ, ਹਨਾ, ਸਭ ਚੀਜ਼ਾਂ। ਤੇ
ਇਹ
ਤੇ ਫਿਰ ਬਹੁਤ ਜ਼ਿਆਦਾ ਮਤਲਬ ਇੱਕ ਸਮਝ ਰਹੇ ਹੋ ਨਾ, ਕਿਉਂਕਿ ਜਦੋਂ ਇੱਕ ਬੱਚਾ ਪੜ੍ਹ ਕੇ ਭਰਤੀ ਹੁੰਦਾ ਹੈ, ਕੁਛ ਵੀ ਹੁੰਦਾ, ਤਾਂ ਉਹ ਇੱਕ ਇੱਕੋ ਜਗ੍ਹਾ ਤੋਂ ਭਰਤੀ ਨਹੀਂ ਹੁੰਦਾ ਹੈਗਾ, ਇੱਕੋ ਪਲੇਟਫਾਰਮ ਤੋਂ ਪੜ੍ਹ ਕੇ ਨਹੀਂ ਭਰਤੀ ਹੁੰਦਾ ਹੈਗਾ, ਉਹ ਅਲੱਗ-ਅਲੱਗ ਪਲੇਟਫਾਰਮ ਤੋਂ ਸਟੱਡੀ ਇਕੱਠੀ ਕਰਦਾ ਹੈ, ਰਨਿੰਗ ਦਾ ਦੁਬਾਰਾ ਕੋਈ ਗੱਲ ਨਹੀਂ, ਦੁਬਾਰਾ। ਤਾਂ ਇਦਾਂ ਨਾ ਇੱਕ ਮਾਹੌਲ ਕ੍ਰੀਏਟ ਹੁੰਦਾ ਹੈ ਤੇ ਮਾਹੌਲ ਦਾ ਹੀ ਸਾਰਾ ਕੰਮ ਆ।
ਇਹਨੂੰ ਵੇਖ ਕੇ ਆਈ
ਜੇ ਤੁਹਾਡਾ ਮਾਹੌਲ ਹੈ ਵਧੀਆ ਮਾਹੌਲ ਹੈ, ਤਾਂ ਤੁਹਾਡੇ ਅੱਗੇ ਵਾਲੇ ਜਿਹੜੇ ਸਾਲ ਨੇ, ਜਿਵੇਂ ਕਹਿੰਦੇ ਨੇ ਤੁਹਾਡੇ ਜੇ ਤੁਸੀਂ ਤੁਹਾਡੇ ਦੋਸਤ ਦੇਖ ਕੇ ਤੁਹਾਨੂੰ ਪਤਾ ਲੱਗ ਜਾਂਦਾ ਵੀ ਤੁਹਾਡੇ ਆਉਣੇ ਵਾਲੇ ਪੰਜ ਸਾਲ ਕਿਵੇਂ ਦੇ ਨੇ, ਤਾਂ ਇਦਾਂ ਹੀ ਸਾਡੇ ਦੋਸਤ ਇਸ ਤਰ੍ਹਾਂ ਦੇ ਨੇ ਇਹਨਾਂ ਬੱਚਿਆਂ ਦੇ ਜਿਹੜੇ ਕਿ ਅੱਗੇ ਪੰਜਾਬ ਪੁਲਿਸ ਭਰਤੀ ਹੋਣਾ ਹੈ, ਤਾਂ ਉਹੀ ਜਿਹੜਾ ਹੈ ਉਹਨਾਂ ਨੂੰ ਦੇਖ ਦੇਖ ਕੇ ਅੱਗੇ ਪੰਜਾਬ ਪੁਲਿਸ ਦੇ ਵਿੱਚ, ਆਰਮੀ ਦੇ ਵਿੱਚ ਬੱਚੇ ਜਾਣਗੇ, ਭਰਤੀ ਹੋਣਗੇ ਕਿ ਇਹ ਬੱਚਾ ਇਸ ਸਟਰਗਲ ਦੇ ਵਿੱਚੋਂ ਨਿਕਲੇ ਤਾਂ ਜਾ ਕੇ ਇਹਦਾ ਵਰਦੀ ਪਈ ਆ।
ਉਹ ਪਾਣੀ ਪਾਣੀ। ਇਹ ਸਾਡਾ ਗੱਭਰੂ ਰਸ਼ੀਆ ਤੋਂ।
ਮੈਂ ਵੀ ਇਸ ਸਟਰਗਲ ਦੇ ਵਿੱਚੋਂ ਨਿਕਲਾਂ, ਮੈਨੂੰ ਵੀ ਇਸ ਸਟਰਗਲ ਦੇ ਵਿੱਚੋਂ ਨਿਕਲਣਾ ਹੀ ਪੈਣਾ, ਠੀਕ ਹੈ। ਚਲੋ ਚਲੋ ਬੱਚੇ ਜਲਦੀ।
ਆ ਜਾਓ ਵੀ ਇੱਕ ਨੰਬਰ ਵਾਲੇ।
ਤਾਂ ਨਵੇਂ ਬੱਚਿਆਂ ਨੂੰ ਇਦਾਂ ਮੋਟੀਵੇਟ ਕਰਕੇ ਸਾਰਾ ਸਿਖਾਉਣ ਦੀ ਕੋਸ਼ਿਸ਼।
ਚੱਲ ਸਿੰਘ
ਸ਼ਾਬਾਸ਼, ਆ ਜਾਓ ਜੀ ਕਿਰਾ।
ਆਇਆ ਵੀ ਆਰਮੀ। ਏ ਏ ਹਾਂ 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 ਹਾਂ।
ਵੈਰੀ ਗੁੱਡ। ਯਾਰ ਪੈਰ ਨਹੀਂ, ਤੈਨੂੰ ਪਤਾ ਟੂਣਾ ਟੱਪਿਆ ਸੀ ਗੱਲ ਜਿਹੜਾ ਇਹ
ਉਹ ਸਰ, ਮੇਰਾ ਪੈਰ ਬੜੇ ਪੀੜ ਹੋਣ।
ਦੋ ਰੁਪਏ ਚੱਕੇ ਸੀ ਇਹਨੇ ਟੂਣੇ ਤੋਂ।
ਉਹਦਾ ਅਸਰ ਆ ਜਿਹੜੇ ਦੋ ਰੁਪਏ ਚੱਕੀ ਦਾ ਉੱਥੇ।
ਵੀਡੀਓ ਦੀ ਕਲਿੱਪ ਵੀ ਆ।
ਸਰ, ਮੈਂ ਲੱਗਾ ਖਰੇ ਚਾਂਦੀ ਦੇ ਪੈਸੇ ਪਏ, ਮੈਂ ਤਦ ਚੱਕੇ।
ਮੱਥਾ ਵੀ ਟੇਕਿਆ ਯਾਰ।
ਲੈ ਸਰ, ਉਹ
ਤੈਨੂੰ ਦੱਸ, ਕੱਲ ਤੱਕ ਕੱਲ ਤੱਕ ਤੇਰਾ ਜੰਪ ਲੱਗਦਾ ਸੀਗਾ, ਅੱਜ ਲੱਗਿਆ ਨਹੀਂ, ਦੇਖ ਲਾ।
ਕੀ
ਪੈਰ ਪੀੜ ਹੋਣ ਮੇਰੇ।
ਪੈਰ ਪੀੜ ਨਹੀਂ ਹੋ ਰਿਹਾ, ਜਿਹੜੇ ਦੋ ਰੁਪਏ ਚੱਕੇ ਨੇ ਚਾਂਦੀ ਵਾਲੇ ਉਹ ਨਹੀਂ,
ਨਹੀਂ, ਇੱਥੋਂ ਪੀੜ ਹੋਣ ਦੇ ਸਰ ਪੈਰ।
ਆ ਗਈ ਆ ਗਈ ਆ।
ਇੱਥੇ ਇਹੀ ਪੈਰ ਨਾਲ ਤਾਂ ਟੱਪਿਆ ਹੀ, ਇਹੀ
ਇਹ ਹੱਥ ਵਾ।
ਓਏ ਸਰ ਜੀ, ਕੈਮਰਾਮੈਨ ਰਿਕਾਰਡ ਨਹੀਂ ਕਰ
ਪੈਰ ਨਾਲ ਟੱਪਿਆ ਇਹਨੇ।
ਆ ਮੀਂਹ ਆ ਗਿਆ, ਬਸ ਆ ਗਿਆ ਮੀਂਹ।
ਗੁਰਮਿਲਨ,
ਚਲੋ ਸ਼ਾਬਾਸ਼,
ਪੰਜਾਬ ਦੀ ਧਰਤੀ ਦਾ ਗੱਭਰੂ
ਉਹ ਸਾਨੂੰ ਨਾ ਥੱਲੇ ਮਿਲ।
ਟੱਪ ਗਿਆ, ਰਹਿ ਗਿਆ।
ਦੁਬਾਰਾ ਦੁਬਾਰਾ ਦੁਬਾਰਾ।
ਐਮ ਐਫ ਗੱਭਰੂ।
ਲੈਵਲ ਛੇ ਐਵਰੀ ਟਰਾਈ ਮਾਸਟਰ ਜੀ ਪਾਕ ਚਾਰ।
ਬਾਰਿਸ਼ ਆਣੇ ਵਾਲਾ ਵੀ, ਕੁੜੀਆਂ ਦਾ ਲਵਾ ਦਈਏ।
ਆ ਗਈ ਜੀ।
ਚਲੋ ਜੀ ਚੰਗਾ, ਸਤਿ ਸ੍ਰੀ ਅਕਾਲ, ਬਾਏ ਨੂੰ ਬਾਏ।